ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ YouTube ਖਾਤਾ ਆਖਰ ਕਿਉਂ ਬੰਦ ਕਰ ਦਿੱਤਾ ਗਿਆ? ਕਿਉਂ YouTube ਦੇ ਉੱਤੇ shiromani committee ਨੂੰ ਇਹ ਸਭ ਝੱਲਣਾ ਪੈ ਰਿਹਾ? ਆਖਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਿਹਾ ਕੀ ਕੀਤਾ ਕਿ ਇਹ ਕਾਰਵਾਈ S G P C ਦੇ ਉੱਤੇ ਕੀਤੀ ਗਈ ਹੈ? ਦੱਸ ਦਈਏ ਕਿ ਲੰਘੇ ਦਿਨੀ ਯਾਨੀ ਕਿ ਬੁੱਧਵਾਰ ਤੋਂ ਇੱਕ ਹਫ਼ਤੇ ਦਾ ਸਮਾਂ ਸ਼ੁਰੂ ਹੁੰਦਾ ਹੈ, ਜਿਸ ਦੇ ਵਿੱਚ YouTube page ਜਿਹੜਾ ਅਨਐਕਸੈਸਿਬਲ ਹੋਵੇਗਾ। ਪਰ ਆਖਰਕਾਰ ਕਿਉਂ S G P C ਨੇ ਅਜਿਹਾ ਕੀਤਾ ਕੀ ਹੈ? ਦਰਅਸਲ YouTube ਦੇ ਵੱਲੋਂ ਉੱਨੀ ਨਵੰਬਰ ਨੂੰ ਸੰਧਿਆ ਵੇਲੇ ਚੱਲਦੇ ਰਹਿਰਾਸ ਸਾਹਿਬ ਦੇ ਪਾਠ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਕੀਰਤਨ ਪ੍ਰਸਾਰਣ ਵੇਲੇ ਅਧਿਕਾਰਤ YouTube channel S G P C Sri Amritsar ਉੱਤੇ ਇੱਕ ਪਹਿਲਾਂ ਪਾਈ ਵੀਡੀਓ ਵਿਰੁੱਧ ਆਪਣੀ ਨੀਤੀ ਤਹਿਤ ਕਾਰਵਾਈ ਕਰਦਿਆਂ ਚੈਨਲ ਦੀ ਗਤੀਵਿਧੀ ਨੂੰ ਇੱਕ ਹਫ਼ਤੇ ਦੀ ਮੁਅੱਤਲ ਕਰ ਦਿੱਤਾ। S G P C ਦੇ ਸਕੱਤਰ ਪ੍ਰਤਾਪ ਸਿੰਘ ਨੇ ਦੱਸਿਆ ਕਿ ਇਕੱਤੀ ਅਕਤੂਬਰ ਵੀਹ ਸੌ ਪੱਚੀ ਨੂੰ ਪਾਈ ਗਈ ਸੰਬੰਧਿਤ ਵੀਡੀਓ ਦੇ ਵਿੱਚ ਸਿੱਖ ਪ੍ਰਚਾਰਕ ਵੱਲੋਂ ਵਿਚਾਰ ਰੱਖਦਿਆਂ ਕੁਝ ਪ੍ਰਗਟਾਵੇ ਕੀਤੇ ਗਏ ਸਨ, ਜੋ ਉੱਨੀ ਸੌ ਚੁਰਾਸੀ ਵਿੱਚ ਵਾਪਰੀਆਂ ਘਟਨਾਵਾਂ ਦੇ ਨਾਲ ਸੰਬੰਧਿਤ ਸਿੱਖ ਇਤਿਹਾਸ ਦਾ ਹਿੱਸਾ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਉੱਤੇ ਆਪਣਾ ਸਿੱਖ ਪੱਖ YouTube ਦੇ ਨਾਲ ਸਾਂਝਾ ਕਰ ਰਹੀ ਹੈ, ਪਰੰਤੂ ਜਦੋਂ ਤੱਕ ਇਹ ਮਾਮਲਾ ਹੱਲ ਨਹੀਂ ਹੋ ਜਾਂਦਾ ਉਦੋਂ ਤੱਕ ਸੰਗਤ ਨੂੰ ਅਪੀਲ ਹੈ ਕਿ YouTube ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਰੋਜ਼ਾਨਾ ਗੁਰਬਾਣੀ ਕੀਰਤਨ ਪ੍ਰਸਾਰਣ ਨਾਲ ਜੁੜਨ ਲਈ shiromani committee ਦੇ ਦੂਸਰੇ ਆਧਾਰਿਤ ਚੈਨਲ ਦੇ ਉੱਤੇ ਜੁੜਿਆ ਜਾਵੇ। ਹੁਣ ਇਹ ਇਹ ਮੰਗ ਤਾਂ ਲੋਕਾਂ ਨੂੰ ਜ਼ਰੂਰ ਕਰ ਦਿੱਤੀ ਹੈ, ਪਰ ਸਵਾਲ ਇਹ ਹੈ ਕਿ ਉੱਥੇ ਫਿਰ ਫਰੀਡਮ ਆਫ ਐਕਸਪ੍ਰੈਸ਼ਨ ਕਿੱਥੇ ਰਹਿ ਜਾਂਦਾ ਜਦੋਂ ਕੋਈ ਪ੍ਰਚਾਰਕ ਇਤਿਹਾਸ ਦੇ ਤੱਥਾਂ ਨੂੰ ਸਾਹਮਣੇ ਰੱਖਦਾ ਹੈ, ਕੋਈ ਪ੍ਰਚਾਰਕ ਇਤਿਹਾਸ ਦੇ ਤੱਥਾਂ ਨੂੰ ਲੋਕਾਂ ਸਾਹਮਣੇ ਉਜਾਗਰ ਕਰਦਾ ਹੈ, ਸਿੱਖ ਇਤਿਹਾਸ ਦੇ ਵਿੱਚ ਕੀ ਕੁਝ ਵਾਪਰਿਆ, ਉੱਨੀ ਸੌ ਚੁਰਾਸੀ 'ਚ ਕੀ ਕੁ ਕੀ ਕੁਝ ਵਾਪਰਿਆ ਉਹਨੂੰ ਅੱਗੇ ਰੱਖਦਾ ਹੈ। ਖੈਰ ਇਹ ਇੱਕ ਵੱਖਰਾ ਐਂਗਲ ਹੈ ਇਸ ਉੱਤੇ, ਪਰ ਦੂਸਰੇ ਪਾਸੇ ਹੁਣ ਦੂਸਰੇ ਪਾਸੇ ਜਿਸ ਆਧਾਰ ਦੇ ਉੱਤੇ ਇਹ ਕਾਰਵਾਈ ਹੋਈ ਹੈ, ਹੁਣ ਉਸ ਐਪ ਦੀ ਉਸ ਵੈਬਸਾਈਟ ਦੀ ਕੁਝ ਗਾਈਡਲਾਈਨਸ ਨੇ, ਉਹਨਾਂ ਗਾਈਡਲਾਈਨਸ ਦੇ ਅਨੁਕੂਲ ਵੀ ਇਹ ਕਾਰਵਾਈ ਕੀਤੀ ਗਈ ਹੈ। ਮਤਲਬ ਹੁਣ ਇਹਨਾਂ ਦੋਵਾਂ ਦੇ ਵਿਚਾਲੇ, ਇਹਨਾਂ ਦੋਵਾਂ ਨੈਰੇਟਿਵਸ ਦੇ ਵਿਚਾਲੇ ਇੱਕ ਇਕੁਇਲਿਬ੍ਰੀਅਮ ਕਿੱਥੇ ਆਵੇਗਾ, ਸਵਾਲ ਇਹ ਖੜਦਾ। ਖੈਰ ਉਸੇ ਚੀਜ਼ ਨੂੰ ਲੈ ਕੇ ਸਕੱਤਰ ਪ੍ਰਤਾਪ ਸਿੰਘ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਆਉਂਦੇ ਸਮੇਂ ਦੇ ਵਿੱਚ ਇਸ ਉੱਤੇ ਕੋਈ ਇਕੁਇਲਿਬ੍ਰੀਅਮ ਹਾਸਲ ਕੀਤਾ ਜਾ ਸਕਦਾ, ਪਰ ਉਹ ਕਦੋਂ ਹੋਵੇਗਾ ਉਹ ਵਕਤ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।